ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਤੇ ਮੈਂ ਬਹੁਤ ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਢਾਬਾ ਤੇ ਰੈਸਟੋਰੈਂਟ ਤੋਂ ਵੀ ਵਧੀਆ ਪਨੀਰ ਦੀ ਸਬਜ਼ੀ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ ਫਰੈਂਡਸ। ਤੇ ਇਹ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਤੁਸੀਂ ਉਂਗਲੀਆਂ ਚੱਟਦੇ ਰਹਿ ਜਾਓਗੇ। ਜੇਕਰ ਤੁਹਾਨੂੰ ਰੈਸਪੀ ਜ਼ਰਾ ਵੀ ਪਸੰਦ ਆਵੇ ਤਾਂ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ ਫਰੈਂਡਸ। ਤੇ ਸਪੋਰਟ ਕਰਨ ਵਾਸਤੇ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਫਰੈਂਡਸ। ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰਨਾ। ਤੇ ਇਸ ਵਾਸਤੇ ਮੈਂ ਇੱਥੇ ਇੱਕ ਕੜਾਈ ਲਈ ਹੈ ਤੇ ਕੜਾਈ ਵਿੱਚ ਕੁਝ ਖੜੇ ਮਸਾਲੇ ਮੈਂ ਇੱਥੇ ਲਏ ਨੇ, ਦੋ ਤੇਜ਼ ਪੱਤੇ, ਦੋ ਹੀ ਸਾਬਤ ਲਾਲ ਮਿਰਚਾਂ, ਇੱਕ ਚਮਚ ਜੀਰਾ ਤੇ ਇੱਕ ਚਮਚ ਸੌਂਫ, ਛੋਟਾ ਦਾਲਚੀਨੀ ਦਾ ਟੁਕੜਾ, ਅੱਧਾ ਚਮਚ ਕਾਲੀ ਮਿਰਚ ਤੇ ਪੰਜ ਛੇ ਲੌਂਗ ਲਏ ਨੇ, ਇੱਕ ਵੱਡੀ ਇਲਾਇਚੀ ਤੇ ਇੱਕ ਛੋਟੀ ਇਲਾਇਚੀ ਮੈਂ ਇੱਥੇ ਲਈ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹਲਕੀ ਆਂਚ, ਮਤਲਬ ਜਿਹੜੀ ਫਲੇਮ ਹੈਗੀ ਉਹਨੂੰ ਹਲਕੀ ਰੱਖਾਂਗੇ ਤੇ ਇਹਨੂੰ ਆਪਾਂ ਇੱਕ ਮਿੰਟ ਵਾਸਤੇ ਭੁੰਨ ਲਵਾਂਗੇ। ਤੇ ਨਾਲੇ ਆਪਾਂ ਦੋ ਚਮਚ ਜਿਹੜੇ ਛੋਟੇ ਹੈ, ਯਾਨੀ ਕਿ ਇੱਕ ਟੇਬਲ ਸਪੂਨ ਦੇ ਕਰੀਬ ਆਪਾਂ ਪਾਵਾਂਗੇ ਸਾਬਤ ਧਨੀਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹਲਕੀ ਫਲੇਮ ਤੇ ਭੁੰਨ ਲਵਾਂਗੇ। ਇੱਕ ਮਿੰਟ ਵਾਸਤੇ ਭੁੰਨਣਾ ਹੈ, ਜ਼ਿਆਦਾ ਨਹੀਂ ਭੁੰਨਣਾ ਤੇ ਫਲੇਮ ਤੁਸੀਂ ਲੋ ਹੀ ਰੱਖਣੀ ਹੈ ਤੇ ਲਗਾਤਾਰ ਚਲਾਉਂਦੇ ਹੋਏ ਭੁੰਨਾਂਗੇ। ਜੇਕਰ ਇਹ ਥੋੜ੍ਹੇ ਜਿਹੇ ਜ਼ਿਆਦਾ ਸੜ ਜਾਣਗੇ ਤਾਂ ਇਹਨਾਂ ਦੀ ਜਿਹੜੀ ਖੁਸ਼ਬੂ ਹੈ ਉਹ ਵਧੀਆ ਨਹੀਂ ਆਣੀ। ਤੇ ਇਹਨਾਂ ਨੂੰ ਆਪਾਂ ਠੰਡਾ ਕਰਕੇ ਦਰਦਰਾ ਜਿਹਾ ਪੀਸ ਕੇ ਤਿਆਰ ਕਰ ਲਵਾਂਗੇ ਮਿਕਸੀ ਵਿੱਚ। ਪਹਿਲਾਂ ਆਪਾਂ ਇਹਨਾਂ ਨੂੰ ਠੰਡਾ ਕਰ ਲਵਾਂਗੇ। ਤੇ ਉਸੇ ਕੜਾਈ ਵਿੱਚ ਮੈਂ ਲਵਾਂਗੀ ਸਰਸੋਂ ਦਾ ਤੇਲ। ਸਰੋਂ ਦਾ ਤੇਲ ਆਪਾਂ ਦੋ ਟੇਬਲ ਸਪੂਨ ਤੋਂ ਥੋੜ੍ਹਾ ਜਿਹਾ ਵੱਧ ਲਿਆ ਤੇ ਤੇਲ ਸਾਡਾ ਗਰਮ ਹੋ ਚੁੱਕਿਆ ਤੇ ਇਸ 'ਚ ਮੈਂ ਪਾਵਾਂਗੀ ਦੋ ਵੱਡੇ ਟਮਾਟਰ, ਪਿਆਜ਼। ਰਫਲੀ ਚੋਪ ਕਰਕੇ ਮੈਂ ਪਿਆਜ਼ ਇੱਥੇ ਲਏ ਨੇ ਫਰੈਂਡਸ। ਤੇ ਇਹਦੇ ਨਾਲ ਹੀ ਅਦਰਕ ਤੇ ਲਸਣ ਇੱਥੇ ਐਡ ਕੀਤਾ ਹੈ। ਇੱਕ ਗੰਢ ਜਿਹੜੀ ਪੂਰੀ ਛਿੱਲ ਕੇ ਮੈਂ ਲਸਣ ਲਿਆ ਤੇ ਇੱਕ ਇੰਚ ਅਦਰਕ ਦਾ ਟੁਕੜਾ, ਦੋ ਤਿੰਨ ਹਰੀਆਂ ਮਿਰਚਾਂ ਤੇ ਛੇ ਸੱਤ ਇੱਥੇ ਮੈਂ ਕਾਜੂ ਲਏ ਨੇ। ਤੁਸੀਂ ਪੂਰੇ ਇਸੇ ਤਰੀਕੇ ਨਾਲ ਇਹ ਸਬਜ਼ੀ ਜ਼ਰੂਰ ਬਣਾਉਣਾ। ਇਹ ਸਬਜ਼ੀ ਰੈਸਟੋਰੈਂਟ ਤੋਂ ਵੀ ਵਧੀਆ ਬਣ ਕੇ ਤਿਆਰ ਹੋਏਗੀ ਫਰੈਂਡ। ਜਦੋਂ ਮੈਂ ਇਹ ਸਬਜ਼ੀ ਬਣਾਈ ਤਾਂ ਸਾਰਿਆਂ ਨੇ ਬਹੁਤ ਹੀ ਤਾਰੀਫ ਕੀਤੀ। ਤੇ ਇਹਨਾਂ ਨੂੰ ਆਪਾਂ ਫਲੇਮ ਤੇ ਭੁੰਨ ਲਵਾਂਗੇ, ਲੋ ਫਲੇਮ ਤੇ ਹੀ। ਤੇ ਹੁਣ ਆਪਾਂ ਹਲਕਾ ਜਿਹਾ ਭੁੰਨਣਾ ਸੀ ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਸ 'ਚ ਟਮਾਟਰ। ਟਮਾਟਰ ਮੈਂ ਇੱਥੇ ਦੋ ਮੀਡੀਅਮ ਸਾਈਜ਼ ਦੇ ਲਏ ਨੇ ਤੇ ਟਮਾਟਰਾਂ ਨੂੰ ਸੌਫਟ ਹੋਣ ਤੱਕ ਆਪਾਂ ਪਕਾ ਲਵਾਂਗੇ, ਹਲਕਾ ਜਿਹਾ ਸੌਫਟ ਕਰਾਂਗੇ। ਤੇ ਇਹ ਜਿਹੜੇ ਸਾਰੀਆਂ ਚੀਜ਼ਾਂ ਇਹ ਸੌਫਟ ਹੋ ਚੁੱਕੀਆਂ ਨੇ ਫਰੈਂਡਸ। ਤੁਸੀਂ ਚਾਹੋ ਤਾਂ ਲੋ ਟੂ ਮੀਡੀਅਮ ਫਲੇਮ ਵੀ ਰੱਖ ਸਕਦੇ ਹੋ ਤੇ ਲਗਾਤਾਰ ਚਲਾਉਂਦੇ ਹੋਏ ਇਹਨੂੰ ਭੁੰਨ ਲਵਾਂਗੇ। ਤੇ ਇਹ ਜਿਹੜਾ ਸਾਰਾ ਮਸਾਲਾ ਹੈ ਆਪਾਂ ਬਾਹਰ ਕੱਢ ਲਵਾਂਗੇ ਤੇ ਮਿਕਸੀ ਵਿੱਚ ਕੱਢ ਠੰਡਾ ਕਰਕੇ ਇਹਨੂੰ ਮਿਕਸੀ ਵਿੱਚ ਪੇਸਟ ਬਣਾ ਲਵਾਂਗੇ ਇਹਦੀ ਬਾਰੀਕ। ਜੇਕਰ ਇਸ ਤਰ੍ਹਾਂ ਇਹ ਪੀਸਿਆ ਨਾ ਜਾਵੇ ਤਾਂ ਤੁਸੀਂ ਥੋੜ੍ਹਾ ਜਿਹਾ ਪਾਣੀ ਐਡ ਕਰ ਸਕਦੇ ਹੋ, ਪਰ ਪਾਣੀ ਬਹੁਤਾ ਨਹੀਂ ਐਡ ਕਰਨਾ। ਉਸੇ ਕੜਾਈ ਵਿੱਚ ਥੋੜ੍ਹਾ ਜਿਹਾ ਤੇਲ ਪਿਆ ਤੇ ਉਸ 'ਚ ਹੀ ਮੈਂ ਜਿਹੜਾ ਪਨੀਰ ਹੈ ਢਾਈ ਸੌ ਗ੍ਰਾਮ ਲਿਆ ਫਰੈਂਡਸ, ਤੇ ਇਹਨੂੰ ਕਿਊਬ ਵਿੱਚ ਮੈਂ ਕੱਟ ਲਿਆ ਸੀ, ਉਹਨੂੰ ਆਪਾਂ ਫਰਾਈ ਕਰ ਲਵਾਂਗੇ। ਫਲੇਮ ਆਪਾਂ ਲੋ ਹੀ ਰੱਖਣੀ ਹੈ, ਜ਼ਿਆਦਾ ਹਾਈ ਫਲੇਮ ਤੇ ਆਪਾਂ ਨਹੀਂ ਕਰਾਂਗੇ। ਤੇ ਜਦੋਂ ਇੱਕ ਸਾਈਡ ਤੋਂ ਇਹ ਥੋੜ੍ਹਾ ਜਿਹਾ ਬਰਾਊਨ ਹੋ ਜੇ ਤਾਂ ਆਪਾਂ ਇਹਨੂੰ ਪਲਟ ਦੇਵਾਂਗੇ।
ਇਸ ਤਰ੍ਹਾਂ ਬਣਾ ਸਬਜ਼ੀ ਜਿਹੜੀ ਬਣਾਉਂਦੇ ਆ, ਉਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਫਰੈਂਡਸ। ਜੇਕਰ ਤੁਸੀਂ ਨਾ ਚਾਹੋ ਤਾਂ ਇਹ ਜਿਹੜਾ ਸਟੈਪ ਹੈ ਸਕਿਪ ਵੀ ਕਰ ਸਕਦੇ ਹੋ, ਤੁਸੀਂ ਪਨੀਰ ਨੂੰ ਡਾਇਰੈਕਟ ਵੀ ਪਾ ਸਕਦੇ ਹੋ ਸਬਜ਼ੀ ਵਿੱਚ, ਪਰ ਇਸ ਤਰ੍ਹਾਂ ਕਰਨ ਨਾਲ ਸਬਜ਼ੀ ਦਾ ਟੇਸਟ ਹੋਰ ਵੀ ਵੱਧ ਜਾਏਗਾ। ਤੇ ਪਨੀਰ ਦੋਵੇਂ ਸਾਈਡਾਂ ਤੋਂ ਬਰਾਊਨ ਹੋ ਚੁੱਕਿਆ। ਹੁਣ ਆਪਾਂ ਇੱਕ ਕਟੋਰੀ ਵਿੱਚ ਠੰਡਾ ਪਾਣੀ ਲਵਾਂਗੇ ਤੇ ਉਸੇ ਵਿੱਚ ਆਪਾਂ ਇਹ ਜਿਹੜਾ ਪਨੀਰ ਹੈ ਕੱਢ ਕੇ ਪਾ ਦੇਵਾਂਗੇ। ਇਸ ਤਰ੍ਹਾਂ ਕਰਨ ਨਾਲ ਜਿਹੜਾ ਪਨੀਰ ਹੈ ਸੌਫਟ ਰਹੇਗਾ ਤੇ ਰਬੜ ਦੀ ਤਰ੍ਹਾਂ ਨਹੀਂ ਬਣੇਗਾ ਇਹ। ਤੇ ਉਸੇ ਕੜਾਈ ਵਿੱਚ ਮੈਂ ਇੱਕ ਡੇਢ ਟੇਬਲ ਸਪੂਨ ਹੋਰ ਤੇਲ ਪਾਇਆ ਤੇ ਤੇਲ ਗਰਮ ਹੋਣ ਤੋਂ ਬਾਅਦ ਅੱਧਾ ਚਮਚਾ ਮੈਂ ਇੱਥੇ ਜੀਰਾ ਪਾਇਆ। ਤੁਸੀਂ ਜੇਕਰ ਚਾਹੋ ਤਾਂ ਇੱਥੇ ਖੜੇ ਮਸਾਲੇ ਹੋਰ ਪਾ ਸਕਦੇ ਹੋ, ਪਰ ਮੈਂ ਪਹਿਲਾਂ ਹੀ ਯੂਜ਼ ਕਰ ਲਏ ਸੀ ਉਹ ਜਿਹੜੇ ਭੁੰਨ ਕੇ ਤਿਆਰ ਕੀਤੇ ਸੀ, ਹੋਰ ਮੈਂ ਨਹੀਂ ਇੱਥੇ ਐਡ ਕਰਨੇ। ਤੁਸੀਂ ਜੇਕਰ ਚਾਹੋ ਤਾਂ ਪਾ ਸਕਦੇ ਹੋ। ਤੇ ਉਸੇ ਕੜਾਈ ਵਿੱਚ, ਉਸੇ ਤੇਲ ਵਿੱਚ ਆਪਾਂ ਪਾ ਦੇਵਾਂਗੇ ਜਿਹੜਾ ਪੇਸਟ ਬਣਾ ਕੇ ਰੱਖਿਆ ਸੀ ਆਪਾਂ ਪਿਆਜ਼, ਟਮਾਟਰ, ਕਾਜੂ ਵਗੈਰਾ ਦਾ ਉਹ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਆਇਲ ਸੈਪਰੇਟ ਹੋਣ ਤੱਕ ਆਪਾਂ ਪਕਾਵਾਂਗੇ। ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈ ਫਰੈਂਡਸ, ਤੇ ਢੱਕਣ ਲਾ ਕੇ ਇਹਨੂੰ ਆਪਾਂ ਤਿੰਨ ਚਾਰ ਮਿੰਟ ਪੱਕਣ ਦੇਵਾਂਗੇ ਲੋ ਟੂ ਮੀਡੀਅਮ ਫਲੇਮ ਤੇ। ਤੇ ਆਇਲ ਜਿਹੜਾ ਸੈਪਰੇਟ ਹੋ ਗਿਆ, ਇਹ ਮਸਾਲਾ ਥੋੜ੍ਹਾ ਜਿਹਾ ਥੱਲੇ ਲੱਗ ਜਾਂਦਾ ਫਰੈਂਡ, ਪਰ ਤੁਸੀਂ ਇਸ ਤੋਂ ਕੋਈ ਟੈਨਸ਼ਨ ਨਹੀਂ ਲੈਣੀ ਕਿਉਂਕਿ ਇਹ ਬਾਅਦ 'ਚ ਸਾਰਾ ਉਤਰ ਜਾਏਗਾ। ਤੇ ਹੁਣ ਪਾਵਾਂਗੇ ਲਾਲ ਮਿਰਚ ਪਾਊਡਰ ਇੱਕ ਚਮਚ, ਇੱਕ ਚਮਚ ਹੀ ਆਪਾਂ ਧਨੀਆ ਪਾਊਡਰ ਤੇ ਅੱਧਾ ਚਮਚ ਇੱਥੇ ਮੈਂ ਹਲਦੀ ਪਾਊਡਰ ਤੇ ਇੱਕ ਚਮਚ ਪਾਈ ਹੈ ਮੈਂ ਇੱਥੇ ਕਸੂਰੀ ਮੇਥੀ। ਤੇ ਜਿਹੜਾ ਮਸਾਲਾ ਭੁੰਨ ਕੇ ਤਿਆਰ ਕੀਤਾ ਸੀ ਉਹਨੂੰ ਮੈਂ ਦਰਦਰਾ ਜਿਹਾ ਪੀਸ ਲਿਆ ਸੀ ਮਿਕਸੀ ਵਿੱਚ, ਇਹਦੇ ਦੋ ਚਮਚ ਆਪਾਂ ਇੱਥੇ ਐਡ ਕਰਾਂਗੇ। ਤੇ ਬਾਕੀ ਦਾ ਮਸਾਲਾ ਤੁਸੀਂ ਹੋਰ ਸਬਜ਼ੀ ਵਿੱਚ ਵੀ ਯੂਜ਼ ਕਰ ਸਕਦੇ ਹੋ, ਇਹਦੇ ਨਾਲ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਤੇ ਮਸਾਲਿਆਂ ਨੂੰ ਆਪਾਂ ਮਿਕਸ ਕਰਤਾ ਚੰਗੀ ਤਰ੍ਹਾਂ। ਤੇ ਹੁਣ ਪਾਵਾਂਗੇ ਆਪਾਂ ਗਰਮ ਪਾਣੀ ਅੱਧਾ ਕੁ ਗਿਲਾਸ। ਪਾਣੀ ਤੁਸੀਂ ਗਰਮ ਹੀ ਐਡ ਕਰਨਾ ਹੈ, ਠੰਡਾ ਪਾਣੀ ਐਡ ਬਿਲਕੁਲ ਨਹੀਂ ਕਰਨਾ। ਤੇ ਹੁਣ ਢੱਕਣ ਲਾ ਕੇ ਇਹਨੂੰ ਫਿਰ ਤੋਂ ਪਕਾਵਾਂਗੇ ਤੇ ਆਇਲ ਸੈਪਰੇਟ ਹੋਣ ਤੱਕ ਮੈਂ ਇਹਨੂੰ ਪਕਾ ਲਿਆ। ਤੇ ਹੁਣ ਪਾਵਾਂਗੇ ਦੋ ਟੇਬਲ ਸਪੂਨ ਦੇ ਕਰੀਬ ਮਲਾਈ। ਮਲਾਈ ਪਾਉਣ ਨਾਲ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ ਤੇ ਜਿਹੜਾ ਗ੍ਰੇਵੀ ਦਾ ਟੇਸਟ ਹੈ ਉਹ ਵੀ ਵਧ ਜਾਏਗਾ ਤੇ ਜਿਹੜਾ ਖੱਟਾਪਨ ਹੁੰਦਾ ਸਬਜ਼ੀ ਵਿੱਚ ਉਹ ਥੋੜ੍ਹਾ ਜਿਹਾ ਬੈਲੈਂਸ ਹੋ ਜਾਏਗਾ। ਤੇ ਇਹਨੂੰ ਆਪਾਂ ਮਿਕਸ ਕਰਨ ਤੋਂ ਬਾਅਦ ਆਪਾਂ ਦਹੀਂ ਪਾਵਾਂਗੇ। ਦਹੀਂ ਵੀ ਇੱਥੇ ਡੇਢ ਟੇਬਲ ਸਪੂਨ ਦੇ ਕਰੀਬ ਮੈਂ ਇੱਥੇ ਲਿਆ। ਦਹੀਂ ਖੱਟਾ ਨਹੀਂ ਹੋਣਾ ਚਾਹੀਦਾ ਫਰੈਂਡਸ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਤੇ ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਮਿਕਸ ਕਰ ਦੇਵਾਂਗੇ। ਤੇ ਜਦੋਂ ਦਹੀਂ ਚੰਗੀ ਤਰ੍ਹਾਂ ਮਿਕਸ ਹੋ ਜੇ, ਉਸ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼ ਸਲਾਈਸ ਵਿੱਚ ਕੱਟਿਆ ਹੋਇਆ ਇੱਕ ਪਿਆਜ਼, ਇੱਕ ਸ਼ਿਮਲਾ ਮਿਰਚ ਸਲਾਈਸ ਵਿੱਚ ਕੱਟੀ ਹੋਈ, ਤੇ ਨਾਲੇ ਆਪਾਂ ਸਵਾਦ ਅਨੁਸਾਰ ਨਮਕ ਪਾਵਾਂਗੇ। ਇੱਕ ਚਮਚ ਤੋਂ ਥੋੜ੍ਹਾ ਜਿਹਾ ਮੈਂ ਵੱਧ ਇੱਥੇ ਨਮਕ ਲਿਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦੇਵਾਂਗੇ। ਥੋੜ੍ਹੀ ਜਿਹੀ ਭਾਫ ਬਣੀ ਹੈ ਫਰੈਂਡਸ, ਇਸ ਵਾਸਤੇ ਸਬਜ਼ੀ ਦਾ ਕਲਰ ਤੁਹਾਨੂੰ ਚੰਗੀ ਤਰ੍ਹਾਂ ਨਹੀਂ ਦਿਖ ਰਿਹਾ ਹੋਵੇਗਾ, ਪਰ ਇਹ ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਬਣੀ ਸੀ ਤੇ ਦੇਖਣ ਵਿੱਚ ਵੀ ਇੰਨੀ ਵਧੀਆ। ਤੇ ਹੁਣ ਢੱਕਣ ਲਾ ਕੇ ਆਪਾਂ ਥੋੜ੍ਹੀ ਦੇਰ ਹੋਰ ਪਕਾਵਾਂਗੇ, ਦੋ ਕੁ ਮਿੰਟ। ਤੇ ਦੋ ਮਿੰਟਾਂ ਬਾਅਦ ਜਿਹੜੀ ਹੈ ਸ਼ਿਮਲਾ ਮਿਰਚ ਹਲਕੀ ਜਿਹੀ ਸੋਫਟ ਹੋ ਗਈ ਹੈ, ਬਹੁਤ ਸੋਫਟ ਨਹੀਂ ਆਪਾਂ ਕਰਨੀ, ਇਸ 'ਚ ਥੋੜ੍ਹਾ ਜਿਹਾ ਕਰੰਚ ਹੋਣਾ ਚਾਹੀਦਾ। ਤੇ ਹੁਣ ਜਿਹੜਾ ਆਪਾਂ ਪਨੀਰ ਭਿਓ ਕੇ ਰੱਖਿਆ ਸੀ ਉਹ ਮੈਂ ਇਸ 'ਚ ਐਡ ਕਰ ਦੇਵਾਂਗੀ।
ਤੇ ਇਹਨੂੰ ਉੱਤੋਂ ਆਪਾਂ ਥੋੜਾ ਜਿਹਾ ਹਰਾ ਧਨੀਆ ਵੀ ਪਾਵਾਂਗੇ ਇਸ ਸਟੇਜ 'ਚ, ਤੇ ਲਾਸਟ ਵਿੱਚ ਵੀ ਆਪਾਂ ਐਡ ਕਰਾਂਗੇ। ਤੇ ਇਹਦੇ ਨਾਲ ਹੀ ਗਰਮ ਪਾਣੀ ਐਡ ਕਰਨਾ। ਮੈਂ ਇੱਕ ਗਿਲਾਸ ਤੋਂ ਥੋੜਾ ਜਿਹਾ ਘੱਟ ਇੱਥੇ ਗਰਮ ਪਾਣੀ ਐਡ ਕੀਤਾ ਹੈ। ਇੱਕ ਵਾਰ ਤੁਹਾਨੂੰ ਗ੍ਰੇਵੀ ਜ਼ਿਆਦਾ ਲੱਗ ਰਹੀ ਹੋਏਗੀ, ਪਰ ਜਦੋਂ ਇਹ ਬਣ ਕੇ ਤਿਆਰ ਹੋਏਗੀ ਤਾਂ ਜਿਹੜੀ ਗ੍ਰੇਵੀ ਹੈ ਪੂਰੀ ਪਰਫੈਕਟ ਬਣੇਗੀ ਫਰੈਂਡਸ। ਥੋੜੀ ਜਿਹੀ ਤੁਸੀਂ ਪਾਣੀ ਇੱਕ ਵਾਰ ਇੱਕ ਗਿਲਾਸ ਤੋਂ ਥੋੜਾ ਜਿਹਾ ਘੱਟ ਹੀ ਪਾਣਾ। ਤੇ ਇਹਨੂੰ ਤਿੰਨ ਚਾਰ ਮਿੰਟ ਮੈਂ ਹੋਰ ਪਕਾਇਆ ਹੈ ਫਰੈਂਡਸ, ਤੇ ਸਬਜ਼ੀ ਜਿਹੜੀ ਸਾਡੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਈ ਹੈ। ਉਤੋਂ ਹਰਾ ਧਨੀਆ ਪਾ ਦਿਆ ਮੈਂ, ਤੇ ਥੋੜਾ ਜਿਹਾ ਆਪਾਂ ਪਾਵਾਂਗੇ ਗਰਮ ਮਸਾਲਾ। ਅੱਧਾ ਕੁ ਚਮਚ ਮੈਂ ਇੱਥੇ ਗਰਮ ਮਸਾਲਾ ਪਾਇਆ। ਪੂਰੀ ਇਹ ਰੈਸਟੋਰੈਂਟ ਤੋਂ ਵੀ ਵਧੀਆ ਸਬਜ਼ੀ ਬਣੀ ਹੈ ਫਰੈਂਡਸ। ਤੇ ਇੱਕ ਵਾਰ ਸਬਜ਼ੀ ਨੂੰ ਤੁਸੀਂ ਬਣਾ ਕੇ ਜ਼ਰੂਰ ਵੇਖਿਓ। ਜੇਕਰ ਤੁਹਾਨੂੰ ਪਸੰਦ ਆਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਫਰੈਂਡਸ। ਜਿਵੇਂ ਕਿ ਤੁਹਾਨੂੰ ਦੇਖਣ ਵਿੱਚ ਲੱਗ ਰਹੀ ਹੈ ਸਬਜ਼ੀ ਕਿੰਨੀ ਜ਼ਿਆਦਾ ਵਧੀਆ ਬਣੀ ਹੈ।